ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ। ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ, ਵਾਹਿਗੁਰੂ ਨੇ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ ਨੇ ਸਾਡਾ ਚੰਗੀ ਨਹੀਂ ਕੀਤੀ। ਕਦੇ ਵਾਹਿਗੁਰੂ।
ਇਹ ਮੈਨ ਮੇਡ ਫਲੱਡ ਆ।
ਪਾਣੀ ਚੜ ਗਿਆ ਉੱਪਰ ਓਏ ਤਾਂ ਮੇਰੇ ਯਾਰ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾ ਜਾ ਤੇਰੇ ਕੋਲ ਭਲਾ ਕਰ ਹੁਣ ਥੋੜਾ ਜਿਹਾ।
ਇਹ ਪ੍ਰਬੰਧਾਂ ਦੀ ਕਮੀ ਆ, ਇਹ ਸੋਚ ਦੀ ਕਮੀ ਆ, ਨਹੀਂ ਤਾਂ ਜਗਾਉਣ ਲਈ ਆਏ ਯਾਰ।
ਸਟੇਟ ਆਫ ਸ਼ੇਰੇ ਪੰਜਾਬ ਉੱਨੀ ਸੌ ਅਠਾਸੀ ਦਾ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰੇ ਪੂਰਾ।
ਜਕਾਰੇ ਛੱਡੋ, ਜਕਾਰੇ ਛੱਡੋ, ਤਗੜੇ ਹੋ ਕੇ ਜਿੰਨੇ ਜਕਾਰੇ ਛੱਡ ਸਕਦੇ ਹੋ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਦਾ ਮਾਹੌਲ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਅੱਜ ਦਾ ਮਾਹੌਲ ਪੰਜਾਬ ਦਾ ਹੜ੍ਹਾਂ ਦੇ ਨਾਲ ਕਿੰਨਾ ਕੁ ਪੀੜਤ ਆ ਤੇ ਹੜ੍ਹਾਂ ਦੇ ਨਾਲ ਕਿੰਨਾ ਕੁ ਬੁਰਾ ਹਾਲ ਆ ਸਾਰਿਆਂ ਦਾ। ਪਰ ਫਿਰ ਵੀ ਆਪਾਂ ਕੁਝ ਗੱਲਾਂ ਕਰਨੀਆਂ ਹੜ੍ਹਾਂ ਨੂੰ ਲੈ ਕੇ, ਪੰਜਾਬ ਦੇ ਹਾਲਾਤਾਂ ਨੂੰ ਲੈ ਕੇ। ਆਪਾਂ ਨੂੰ ਪਤਾ ਹੀ ਆ ਵੀ ਆਪਣੇ ਹੜ੍ਹਾਂ ਨਾਲ ਕਿੰਨਾ ਕੁ ਬੁਰਾ ਹਾਲ ਹੋਇਆ ਪਿਆ। ਆਪਾਂ ਗੱਲ ਕਰਨੀ ਆ ਵੀ ਹੜ੍ਹ ਆਉਣ ਦਾ ਕਾਰਨ ਕੀ ਆ, ਹੜ੍ਹ ਆ ਕਿਸ ਕਰਕੇ ਰਹੇ ਆ। ਕੀ ਗੱਲ ਸਰਕਾਰ ਨੂੰ ਪਤਾ ਨਹੀਂ ਲੱਗਦਾ ਵੀ Flood Season ਆ ਗਿਆ, ਜਾਂ ਸਰਕਾਰ ਨੂੰ ਪਤਾ ਨਹੀਂ ਵੀ ਅਸੀਂ ਕੀ ਤਿਆਰੀ ਕਰਨੀ ਆ, ਕੀ ਕੁਛ ਕਰਨਾ, ਕੀ ਕੁਝ ਨਹੀਂ ਕਰਨਾ? ਵੋਟਾਂ ਲੈਣ ਲੱਗੇ ਸਾਰੇ ਮੂਹਰੇ ਆ ਜਾਂਦੇ ਆ, ਪਰ ਜਦੋਂ ਪੰਜਾਬ ਕਿਸੇ ਮੁਸੀਬਤ ਦੇ ਵਿੱਚ ਹੁੰਦਾ ਤੇ ਇਹਨਾਂ ਵਿੱਚੋਂ ਇੱਕ ਵੀ ਬੰਦਾ ਨਜ਼ਰ ਨਹੀਂ ਆਉਂਦਾ ਪੰਜਾਬ ਦੇ ਹੱਕ ਵਿੱਚ ਖੜ੍ਹਾ ਹੋਇਆ। ਠੀਕ ਆ, ਅੱਜ ਕੱਲ੍ਹ ਪੰਜਾਬ, ਅੱਧਾ ਪੰਜਾਬ ਡੁੱਬਿਆ ਪਿਆ ਹੜ੍ਹਾਂ ਕਰਕੇ ਤੇ ਪੰਜਾਬ ਦੇ ਵਿੱਚ ਮੈਂ ਇੱਕ ਵੀ ਪਾਰਲੀਮੈਂਟ ਮੈਂਬਰ ਜਾਂ ਕੋਈ ਇੱਕ ਵੀ ਇੱਦਾਂ ਦਾ ਸ਼ਖਸ ਨਹੀਂ ਦੇਖਿਆ ਜਿਹੜਾ ਪੰਜਾਬ ਦੇ ਲਈ ਮੂਹਰੇ ਆਇਆ ਹੋਵੇ। ਠੀਕ ਆ, ਤੇ ਦੂਜੀ ਗੱਲ, ਆਹ ਵੀਡੀਓ ਵੇਖੋ ਭਗਵੰਤ ਮਾਨ ਸਰ ਦੀ, ਇਹਨਾਂ ਨੇ ਹੈਲੀਕਾਪਟਰ ਦਿੱਤਾ।
ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡ ਇਹੋ ਜਿਹੇ ਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ, ਨਾ ਬਾਹਰ ਨਿਕਲ ਸਕਦੇ ਆ, ਘਰਾਂ ਦੀਆਂ ਛੱਤਾਂ ਤੇ ਬੈਠੇ, ਉੱਥੇ ਬੱਚੇ ਵੀ ਹੋਣਗੇ ਤੇ ਨਾ ਰਾਸ਼ਨ ਪਹੁੰਚ ਰਿਹਾ। ਤੋ ਜਿਹੜਾ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ, ਮੇਰੀ ਵੀ ਕਰਾਂ।
ਭਗਵੰਤ ਮਾਨ ਸਾਹਿਬ ਜੀ, ਗੱਲ ਇਉਂ ਆ ਕਿ ਪੰਜਾਬ ਨੂੰ ਤੁਹਾਡੇ ਹੈਲੀਕਾਪਟਰ ਦੀ ਲੋੜ ਨਹੀਂ ਆ, ਠੀਕ ਆ। ਪੰਜਾਬ ਨੂੰ ਲੋੜ ਆ ਤਾਂ ਜੇਸੀਬੀਆਂ ਦੀ, ਪੰਜਾਬ ਨੂੰ ਲੋੜ ਆ ਤਾਂ ਗੱਟੂਆਂ ਦੀ ਆ, ਜਿਨ੍ਹਾਂ ਨੂੰ ਆਪਾਂ ਬੋਰੇ ਕਹਿ ਦਿੰਦੇ ਆ। ਪੰਜਾਬ ਨੂੰ ਲੋੜ ਆ ਤਾਂ ਲੋੜ ਆ ਟਰੈਕਟਰਾਂ ਦੀ, ਪੰਜਾਬ ਨੂੰ ਲੋੜ ਆ ਤਾਂ ਲੋੜ ਆ ਤੁਹਾਡੇ ਸਾਥ ਦੀ, ਪੰਜਾਬ ਨੂੰ ਜੇ ਲੋੜ ਆ ਤਾਂ ਲੋੜ ਆ ਇੰਡੀਅਨ ਆਰਮੀ ਦੀ, ਜੇ ਪੰਜਾਬ ਨੂੰ ਲੋੜ ਆ ਤਾਂ ਲੋੜ ਆ ਡੀਜ਼ਲ ਦੀ, ਖਾਣੇ ਦੀ, ਨਾ ਕਿ ਸਿਰਫ ਹੈਲੀਕਾਪਟਰ ਦੀ, ਠੀਕ ਆ। ਤੁਸੀਂ ਕਹਿੰਦੇ ਹੋ ਵੀ ਪੰਜਾਬ ਨੂੰ ਇਹ ਹੈਲੀਕਾਪਟਰ ਦੇ ਨਾਲ ਖਾਣਾ ਪਹੁੰਚਾਇਆ ਜਾਊਗਾ, ਖਾਣੇ ਦੀ ਹਾਲਤ ਵੇਖ ਲਓ।
ਜੀ
ਪਿੱਛੇ ਪਿੱਛੇ
ਇਹ ਸ਼ਮਸ਼ੇਰ ਦਾ ਰਾਸ਼ਨ, ਇਹ ਜਿਹੜੇ ਭੇਜੇ ਕਰਦੇ ਆ ਪੰਜਾਬ ਸਰਕਾਰ ਰਾਸ਼ਨ, ਪਾਣੀ ਚੋਂ ਬੋਰੀ ਕੱਢੀ,
ਉਹ ਜੇ ਤੁਸੀਂ ਕਹੇ ਤੁਹਾਨੂੰ ਸੱਪ ਦਿਖਾਣਾ
ਆ ਪਾਣੀ ਚੋਂ ਬੋਰੀ ਕੱਢ ਕੇ ਲਿਆਂਦੀ ਆ।
ਪਾਵਾਂਗੇ।
ਅੱਤੇ ਨਾ ਕਰੀ।
ਬੋਲ ਪੁੱਤ ਝੁਰਲੂ।
ਓਹੋ, ਇਹ ਖਾਣਾ ਭਰਾ ਹੀ ਖਾਣਾ ਜੇ ਸਾਡੇ ਲਈ ਆਈ ਦੀ ਆ ਹੈਲਪ, ਹੈਲਪ ਆਈ ਦੀ ਹੈਲਪ, ਜਹਾਜ਼ ਤੋਂ ਸਮਾਨ ਆਇਆ ਹੋਇਆ।
ਪੂਰਾ ਹੈ, ਜਹਾਜ਼ ਤੋਂ ਆਇਆ ਨਾ, ਜਹਾਜ਼ ਤੋਂ, ਜਹਾਜ਼ ਵਾਲੇ ਨੇ ਸੁੱਟਿਆ ਨੂੰ।
ਵਾਹ ਜੀ ਵਾਹ।
ਪੰਜਾਬ ਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਆ। ਪੰਜਾਬ ਨੂੰ ਜੋ ਗੱਲਾਂ ਮੈਂ ਤੁਹਾਨੂੰ ਪਹਿਲਾਂ ਦੱਸੀਆਂ, ਪੰਜਾਬ ਨੂੰ ਲੋੜ ਆ ਤਾਂ ਸਿਰਫ ਉਹਨਾਂ ਦੀ ਲੋੜ ਆ, ਪੰਜਾਬ ਨੂੰ ਲੋੜ ਆ ਤਾਂ ਸਿਰਫ ਏਕਤਾ ਦੀ ਲੋੜ ਆ, ਠੀਕ ਆ। ਔਖੇ ਟਾਈਮ ਦੇ ਵਿੱਚ ਪੰਜਾਬ, ਪੰਜਾਬੀਅਤ, ਪੰਜਾਬੀ ਹਰ ਇੱਕ ਦੇ ਕੰਮ ਆਉਂਦਾ। ਜਿੱਥੇ ਵੀ ਕੋਈ ਵਿਪਤਾ ਆਉਂਦੀ ਆ ਤਾਂ ਪੰਜਾਬੀ ਮੂਹਰੇ ਸੀਨਾ ਤਾੜ ਕੇ ਖੜ੍ਹੇ ਹੁੰਦੇ ਆ, ਫਿਰ ਭਾਵੇਂ ਉਹ ਬਾਰਡਰ ਏਰੀਆ ਹੋਵੇ, ਫਿਰ ਭਾਵੇਂ ਉਹ ਕਿਸੇ 'ਤੇ ਪਰਸਨਲੀ ਅਟੈਕ ਹੋਵੇ, ਫਿਰ ਭਾਵੇਂ ਉਹ ਕੋਈ ਵੀ ਦੁ ਦੁਵਿਧਾ ਆਈ ਹੋਵੇ, ਤਾਂ ਪੰਜਾਬ ਦੇ ਲੋਕ ਆ ਜਿਹੜੇ ਮੂਹਰੇ ਸੀਨਾ ਤਾੜ ਕੇ ਖੜ੍ਹੇ ਹੁੰਦੇ ਆ। ਕੋਈ ਗੱਲ ਨਹੀਂ, ਜੇ ਪੰਜਾਬ ਦੇ ਹੱਕ ਵਿੱਚ ਕੋਈ ਨਹੀਂ ਆਇਆ ਤਾਂ ਕੋਈ ਚੱਕਰ ਨਹੀਂ। ਗੱਲ ਇਉਂ ਆ ਵੀ ਰਾਜਾ ਪ੍ਰਜਾ ਦੇ ਕੰਮ ਆਉਂਦਾ ਹੁੰਦਾ, ਲੋਕ ਰਾਜੇ ਦੇ ਕੰਮ ਨਹੀਂ ਆਉਂਦੇ ਹੁੰਦੇ। ਗੱਲ ਇਉਂ ਆ ਵੀ ਪੰਜਾਬ ਰਾਜਾ ਰਾਜਾ ਇਹ ਕੰਮ ਆਊਗਾ ਸਾਰਿਆਂ ਦੇ, ਜਿੱਥੇ ਲੋੜ ਪਊਗੀ, ਜਿੱਦਾਂ ਲੋੜ ਪਊਗੀ, ਪੰਜਾਬ ਮੂਹਰੇ ਖੜ੍ਹਾ ਹੋਊਗਾ। ਪੰਜਾਬ ਦੇ ਹੱਕ 'ਚ ਆਉਣ ਲਈ ਨਹੀਂ ਕੋਈ ਆ ਰਿਹਾ, ਕੋਈ ਚੱਕਰ ਨਹੀਂ, ਠੀਕ ਆ। ਪੰਜਾਬ ਖੁਦ ਆਪਣੇ ਆਪ ਨੂੰ ਸੰਭਾਲ ਲਊਗਾ। ਲੋਕ ਮਦਦ ਲੈਣ ਲਈ ਮੂਹਰੇ ਆ ਜਾਂਦੇ ਆ, ਪਰ ਮਦਦ ਕਰਨ ਲਈ ਕੋਈ ਨਹੀਂ ਮੂਹਰੇ ਆਉਂਦਾ। ਇਹ ਪੰਜਾਬ ਨੇ ਹਰ ਵਾਰ ਵੇਖਿਆ, ਫਿਰ ਭਾਵੇਂ ਉਹ Flood Season ਹੋਵੇ, ਫਿਰ ਭਾਵੇਂ ਉਹ ਸੋਕਾ ਹੋਵੇ, ਫਿਰ ਭਾਵੇਂ ਉਹ ਜੰਗ ਹੋਵੇ। ਜੰਗ ਦੀ ਗੱਲ ਕਰੀਏ, ਜੰਗ ਵੀ ਸਿਰਫ ਪੰਜਾਬ ਦੇ ਬਾਰਡਰਾਂ ਵੱਲੋਂ ਹੀ ਲਾਈ ਗਈ ਸੀ। ਉਹ ਜੰਗ ਭਾਵੇਂ ਸਾਜ਼ਿਸ਼ ਸੀ, ਉਹ ਜੰਗ ਭਾਵੇਂ ਕਿੱਦਾਂ ਸੀ, ਪਰ ਪੰਜਾਬ ਦੇ ਵੱਲੋਂ ਹੀ ਲੱਗੀ ਅਤੇ ਨੁਕਸਾਨ ਉਦੋਂ ਵੀ ਸਿਰਫ ਪੰਜਾਬ ਦਾ ਹੀ ਹੋਇਆ ਅਤੇ ਨੁਕਸਾਨ ਹੁਣ ਵੀ ਪੰਜਾਬ ਦਾ ਹੀ ਹੋ ਰਿਹਾ। ਅਤੇ ਲੀਡਰ ਸਿਰਫ ਉਦੋਂ ਵੀ ਵੋਟਾਂ ਮੰਗਣ ਲਈ ਮੂਹਰੇ ਆ ਜਾਂਦੇ ਸੀ ਅਤੇ ਹੁਣ ਵੀ ਆ ਜਾਂਦੇ ਆ। ਅਤੇ ਗੱਲ ਸਿਰਫ ਇਉਂ ਆ ਵੀ ਉਹ ਬਸ ਆਪਣਾ ਫਾਇਦਾ ਸੋਚਣਾ, ਪੰਜਾਬ ਦਾ ਫਾਇਦਾ ਨਹੀਂ ਸੋਚਣਾ। ਖਾਣਾ ਵੀ ਪੰਜਾਬ ਦਾ, ਪਹਿਨਣਾ ਵੀ ਪੰਜਾਬ ਦਾ, ਪੀਣਾ ਵੀ ਪੰਜਾਬ ਦਾ, ਠੀਕ ਆ, ਪਰ ਪੰਜਾਬ ਨੂੰ ਪੰਜਾਬ ਨੂੰ ਵੀ ਖਾਣ ਨੂੰ ਮੂਹਰੇ ਆ ਜਾਣਾ, ਪੰਜਾਬ ਦੀ ਮਦਦ ਨਹੀਂ ਕਰਨੀ ਕਿਸੇ ਨੇ। ਗੱਲ ਇਉਂ ਆ, ਹੜ੍ਹ ਜਿੰਨੇ ਵੀ ਆਏ ਹੁਣ ਤੱਕ, ਉਹ ਭਾਵੇਂ ਅਠਾਸੀ ਦਾ ਹੜ੍ਹ ਹੋਵੇ, ਭਾਵੇਂ ਦੋ ਹਜ਼ਾਰ ਉੱਨੀ ਦਾ ਹੋਵੇ, ਭਾਵੇਂ ਦੋ ਹਜ਼ਾਰ ਤੇਈ ਦਾ ਹੋਵੇ, ਭਾਵੇਂ ਦੋ ਹਜ਼ਾਰ ਪੱਚੀ ਦਾ ਹੜ੍ਹ ਹੋਵੇ, ਕਿੰਨੇ ਲੋਕ ਆ ਜਿਹੜੇ ਹੜ੍ਹਾਂ ਦੇ ਵਿੱਚ ਪੀੜਤ ਹੋਏ। ਪਰ ਇੱਕ ਗੱਲ ਆ ਵੀ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰ ਆਪਦੇ ਕੋਲੋਂ ਦੇਵੇ, ਨਹੀਂ, ਕਿੰਨੇ ਕਿੰਨੇ ਹੀ ਸੈਲੀਬ੍ਰਿਟੀ ਆ ਜਾਂ ਕਿੰਨੇ ਹੀ ਪੰਜਾਬ ਦੇ ਲੋਕ ਆ ਜਿਹੜੇ ਅਣਗਿਣਤ ਆਪਦਾ ਟੈਕਸ ਦਿੰਦੇ ਆ, ਪਰ ਉਹ ਟੈਕਸ ਜਾਂਦਾ ਕਿੱਥੇ ਆ? ਪੰਜਾਬ ਦੇ ਲਈ ਤਾਂ ਕਦੇ ਮੈਂ ਵਰਤਿਆ ਦੇਖਿਆ ਨਹੀਂ ਗਾ। ਉਹ ਟੈਕਸ ਕਿੱਥੇ ਜਾਂਦਾ? ਇਹ ਆਪਣੀ ਜਿਹੜੀਆਂ ਸਰਕਾਰਾਂ ਨਵੀਆਂ ਨਵੀਆਂ ਆਉਂਦੀਆਂ, ਆਪਣੇ ਕੁੜਤੇ ਪਜਾਮੇ ਬਦਲ ਲੈਂਦੀਆਂ, ਆਪਣੀਆਂ ਗੱਡੀਆਂ ਬਦਲ ਲੈਂਦੀਆਂ, ਆਪਣੇ ਹੈਲੀਕਾਪਟਰ ਬਦਲ ਲੈਂਦੀਆਂ, ਆਪਣੀਆਂ ਘਰ ਵਾਲੀਆਂ ਬਦਲ ਲੈਂਦੀਆਂ, ਆਪਣਾ ਸਾਰਾ ਕੁਝ ਬਦਲ ਲੈਂਦੀਆਂ, ਪਰ ਪੰਜਾਬ ਨੂੰ ਬਦਲਣ ਦੇ ਹਿੱਤ ਵਿੱਚ ਕੋਈ ਨਹੀਂ ਆਉਂਦਾ, ਪੰਜਾਬ ਦੇ ਹੱਕ ਵਿੱਚ ਕੋਈ ਨਹੀਂ ਬੋਲਦਾ। ਉਲਟਾ ਵਿਉਂਤਾਂ ਬਣਾਈਆਂ ਜਾਂਦੀਆਂ ਪੰਜਾਬ ਨੂੰ ਲੁੱਟਣਾ ਕਿਵੇਂ ਆ, ਪੰਜਾਬ ਨੂੰ ਕਿਹੜੇ ਤਰੀਕੇ ਨਾਲ ਲੁੱਟਿਆ ਜਾਵੇ। ਹੁਣ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ, ਪੰਜਾਬ ਅੱਧਾ ਡੁੱਬਿਆ ਪਿਆ ਤੇ ਹੁਣ ਨਹੀਂ ਕਿਸੇ ਨੂੰ ਪਾਣੀ ਚਾਹੀਦਾ, ਹੁਣ ਨਹੀਂ ਹਰਿਆਣੇ ਨੂੰ ਪਾਣੀ ਚਾਹੀਦਾ, ਹੁਣ ਨਹੀਂ ਰਾਜਸਥਾਨ ਨੂੰ ਪਾਣੀ ਚਾਹੀਦਾ। ਪੰ ਰਾਜਸਥਾਨ ਨੂੰ ਜਾਣ ਵਾਲੀਆਂ ਨਹਿਰਾਂ ਕਿਉਂ ਸੁੱਕੀਆਂ ਪਈਆਂ? ਕਿਉਂਕਿ ਪੰਜਾਬ ਨੂੰ ਡੋਬਣਾ ਇਹਨਾਂ ਨੇ, ਤਾਂ ਸੁੱਕੀਆਂ ਪਈਆਂ। ਇਹ ਜਿਹੜਾ ਹੜ੍ਹ ਆ, ਇਹ ਹੜ੍ਹ ਕੁਦਰਤੀ ਆਫਤਾਂ ਕਰਕੇ ਨਹੀਂ ਆਇਆ, ਇਹ ਇਨਸਾਨ ਦਾ ਖੁਦ ਦਾ ਬਣਾਇਆ ਹੋਇਆ ਹੜ੍ਹ ਆ। ਇਹ ਵਿਉਂਤ ਨਾਲ ਬਣਾਇਆ ਗਿਆ ਵੀ ਇਹ ਹੜ੍ਹਾਂ ਦੇ ਕਰਕੇ ਪੰਜਾਬ ਨੂੰ ਕਿਸ ਤਰੀਕੇ ਨਾਲ ਡੋਬਿਆ ਡੋਬਿਆ ਜਾਵੇ। ਠੀਕ ਆ, ਹਰੀਕੇ ਪੱਤਣ ਦੇ ਗੇਟ ਕਿਉਂ ਨਹੀਂ ਖੋਲ੍ਹੇ ਗਏ? ਕਿਉਂ ਨਹੀਂ ਅੱਗੇ ਪਾਣੀ ਭੇਜਿਆ ਗਿਆ? ਕਿਉਂ? ਕਿਉਂਕਿ ਪਿੱਛੇ ਵਾਲੇ ਇਲਾਕਿਆਂ ਵਿੱਚ ਪਾਣੀ ਭਰਿਆ ਜਾਵੇ ਅਤੇ ਉਹ ਇਲਾਕੇ ਡੁੱਬਣ, ਫਸਲਾਂ ਮਰਨ। ਇਹ ਵਿਉਂਤਾਂ, ਇਹ ਉਹ ਨਹੀਂ ਗਾ। ਹੁਣ ਭਗਵੰਤ ਮਾਨ ਜੀ ਦੇ ਬਿਆਨ ਸੁਣ ਲਓ, ਸਰਕਾਰ ਆਉਣ ਤੋਂ ਪਹਿਲਾਂ, ਹੜ੍ਹ ਆਉਣ ਤੋਂ ਪਹਿਲਾਂ ਕੀ ਬਿਆਨ ਸੀਗੇ
ਜਿਹੜਾ ਸਤਲੁਜ ਤੇ ਬਿਆਸ ਦਾ ਜਿਹੜਾ ਹੜ੍ਹ ਹੈ, ਜੇ ਆਪਾਂ ਇਹਨੂੰ ਕਵਾਂਗੇ ਕਿ ਇਹ ਕੁਦਰਤੀ ਹੈ, ਤਾਂ ਮੇਰੇ ਖਿਆਲ 'ਚ ਕੁਦਰਤ ਨਾਲੋਂ ਜ਼ਿਆਦਾ ਇਹਦੇ ਵਿੱਚ ਜਿਹੜਾ ਯੋਗਦਾਨ ਹੈ, ਦੋਸ਼ੀ ਹੈ, ਉਹ ਅਸੀਂ ਸਾਡੀਆਂ ਸਰਕਾਰਾਂ ਨੇ।
ਤੇ ਸਰਕਾਰ ਤੇ ਹੜ੍ਹ ਆਉਣ ਤੋਂ ਬਾਅਦ ਕੀ ਬਿਆਨ ਆ, ਸੁਣੋ।
ਕੁਦਰਤ ਕੁਦਰਤ ਮੂਹਰੇ ਕੋਈ ਕਿਸੇ ਦੀ ਚੱਲਦੀ ਨਹੀਂ, ਹੈਨਾ? ਜੇ ਮੇਰੇ ਹੱਥ ਹੁੰਦਾ ਮੈਂ ਨਹੀਂ ਹੋਣ ਦੇਣਾ ਸੀ, ਪਰ ਕੁਦਰਤ ਹੈ।
ਹੁਣ ਦੱਸੋ ਬੰਦਾ ਕਿਹਦਾ ਯਕੀਨ ਕਰੇ, ਕਿਹਦਾ ਯਕੀਨ ਨਾ ਕਰੇ ਬੰਦਾ। ਮੁਰਗੀਆਂ ਵਾਲੀ ਗੱਲ ਤੇ ਵੀ ਮੁੱਕਰ ਗਏ,
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ, ਜ਼ਮੀਨ ਦੇ ਵੀ ਦੇਵਾਂਗਾ, ਜੇ ਦੁਬਾਰੇ ਜੀਰੀ ਲਾਉਣੀ ਪੈ ਗਈ ਦਿਹਾੜੀ ਦੇਵਾਂਗਾ ਕਿ ਕਿੰਨਾ ਪੈਸਾ ਲੱਗ ਗਿਆ, ਦੁਬਾਰੇ ਕੱਦੂ ਦੇ ਪੈਸੇ ਦੇਵਾਂਗਾ। ਇਹਨਾਂ ਨੂੰ ਪਤਾ ਕੱਦੂ ਦੇ ਪੈਸੇ ਕੀ ਹੁੰਦੇ ਆ?
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ, ਤਾਂ ਆਂਦੇ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ ਨਹੀਂ ਜੀ, ਮੈਂ ਜਨਰਲ ਤੋਂ।
ਕਿਹੜੀ? ਉਹ ਉਹ ਤੁਸੀਂ ਪੀਟੀਸੀ ਤੋਂ ਆ? ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ, ਚਲੋ ਆਓ ਜੀ।
ਆਹ ਗੱਲ ਤੇ ਵੀ ਮੁੱਕਰ ਗਏ। ਬੰਦਾ ਕਿਹੜੇ ਪਾਸੇ ਜਾਵੇ? ਪੰਜਾਬ ਦੇ ਆਗੂ ਹੀ ਇੱਦਾਂ ਕਰਦੇ ਆ ਤੇ ਬਾਕੀਆਂ ਨੇ ਤਾਂ ਪੰਜਾਬ ਨੂੰ ਖਾਣਾ ਹੀ ਆ ਫਿਰ। ਹੁਣ ਸਪੈਸ਼ਲ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਪਰ ਪੰਜਾਬ ਦੇ ਹਾਲਾਤ ਇੱਦਾਂ ਦੇ ਬਣੇ ਹੋਏ ਆ ਤੇ ਬੰਦਾ ਹੁਣ ਬੋਲੇ ਕੀ ਨਾ ਬੋਲੇ। ਠੀਕ ਆ, ਜਿਹੜੇ ਬੰਦੇ ਦੀ ਜ਼ਮੀਨ ਵਿਚਾਰੇ ਦੀ ਦਰਿਆ ਇਲਾਕੇ ਦੇ ਵਿੱਚ ਕਿੱਲਾ, ਡੇਢ ਕਿੱਲਾ, ਦੋ ਕਿੱਲੇ ਆਉਂਦੀ ਸੀਗੀ, ਉਹ ਦਰਿਆ ਖਿੱਚ ਕੇ ਆਪਦੇ ਵੱਲ ਲੈ ਗਿਆ, ਦਰਿਆ ਦੇ ਵਿੱਚ ਚਲੀ ਗਈ। ਹੁਣ ਉਹਦੇ ਵਿੱਚ ਦੱਸੋ ਹੁਣ ਉਹ ਬੰਦਾ ਕੀ ਕਰੂਗਾ?
ਉਹ ਰੋਵੇ ਨਾ ਤਾਂ ਕੀ ਨਾ ਕਰੇ, ਉਹ ਮਰੇ ਨਾ ਤਾਂ ਕੀ ਨਾ ਕਰੇ। ਉਹਦੇ ਤੋਂ ਹੀ ਅਗਲਾ ਕਮਾਉਂਦਾ ਸੀ, ਉਹ ਤੋਂ ਹੀ ਖਾਂਦਾ ਸੀਗਾ ਵਿਚਾਰਾ। ਹੁਣ ਦਿਹਾੜੀਆਂ ਕਰਨ ਲੱਗ ਜਾਵੇ ਉਹ ਵਿਚਾਰਾ। ਬਸ ਵਿਉਂਤਾਂ ਬਣਾਈ ਚੱਲੋ, ਪੰਜਾਬ ਨੂੰ ਖਾ ਜਾਓ। ਇਹ ਪੰਜਾਬ ਇਹ ਲੋਕ ਪੰਜਾਬ ਨੂੰ ਇੱਲਾਂ ਵਾਂਗ ਪਏ ਆ ਖਾਣ ਲੱਗਿਆਂ, ਇੱਲਾਂ ਵਾਂਗ ਨੋਚ ਨੋਚ ਕੇ ਖਾਈ ਜਾਂਦੇ ਪੰਜਾਬ ਨੂੰ। ਪਰਾਲੀ ਨੂੰ ਅੱਗ ਲਾਉਣ ਲੱਗਿਆਂ ਕੁਦਰਤ ਚੇਤੇ ਆ ਜਾਂਦੀ ਆ, ਪਰਾਲੀ ਨੂੰ ਅੱਗ ਲਾਉਣ ਲੱਗਿਆਂ ਕਿਸਾਨ ਚੇਤੇ ਆ ਜਾਂਦੇ ਆ, ਫਸਲਾਂ ਚੇਤੇ ਆ ਜਾਂਦੀਆਂ, ਜ਼ਮੀਨ ਚੇਤੇ ਆ ਜਾਂਦੀ ਆ। ਹੁਣ ਹੜ੍ਹਾਂ ਦੇ ਟਾਈਮ ਕਿੰਨਾ ਨੁਕਸਾਨ ਹੋ ਰਿਹਾ, ਹੁਣ ਨਹੀਂ ਕਿਸੇ ਨੂੰ ਕੁਛ ਦਿਸਦਾ। ਪਰਾਲੀ ਦਾ ਟਾਈਮ ਲੱਗਿਆ ਸਭ ਮੂਹਰੇ ਆ ਜਾਂਦੇ ਆ, ਹੋ ਕੇ ਚੜ੍ਹ ਚੜ੍ਹ ਕੇ ਖੇਤਾਂ ਦੇ ਵਿੱਚੋਂ ਆ ਕੇ ਚੁੱਕ ਕੇ ਲੈ ਕੇ ਜਾਂਦੇ ਆ ਕਿਸਾਨਾਂ ਨੂੰ। ਅਤੇ ਹੁਣ ਹੁਣ ਨਹੀਂ ਕੋਈ ਸਾਰ ਲੈਣ ਆਉਂਦਾ। ਗਾਵਾਂ ਮੱਝਾਂ ਆਪਣੇ ਹੱਥੀਂ ਉਹਨਾਂ ਦੇ ਗਲ 'ਚੋਂ ਸੰਗਲ ਲਾਹੁਣੇ ਕੋਈ ਸੌਖੀ ਗੱਲ ਨਹੀਂ। ਕਿੰਨਾ ਨੁਕਸਾਨ ਆ, ਆਪਣੇ ਢਹਿੰਦੇ ਘਰਾਂ ਨੂੰ ਦੇਖਣਾ ਕੋਈ ਸੌਖੀ ਗੱਲ ਨਹੀਂ, ਕਿੰਨਾ ਨੁਕਸਾਨ ਆ। ਆਪਣੀ ਸਾਰੀ ਉਮਰ ਲਾ ਕੇ ਘਰ ਨੂੰ ਬਣਾਇਆ ਅਤੇ ਹੜ੍ਹ ਨੇ ਆਇਆ, ਇੱਕ ਮਿੰਟ 'ਚ ਲਾ ਲੈ ਕੇ ਡੋਬ ਕੇ ਚਲਾ ਗਿਆ। ਕੀ ਕਰੂ ਬੰਦਾ? ਆਪਣੇ ਸਿਰਾਂ ਦੇ ਉੱਪਰ ਚੱਕ ਚੱਕ ਕੇ ਬੱਚਿਆਂ ਨੂੰ ਲੈ ਕੇ ਜਾਂਦੇ ਆ ਵਿਚਾਰੇ। ਕੀ ਬੰਦਾ ਉਹ ਜਿਗਰਾ, ਹੌਸਲਾ ਜਾਂ ਇੱਕ ਸਬਰ ਆ। ਰੱਬ ਤੋਂ ਉਮੀਦ ਆ, ਕਿਸੇ ਸਰਕਾਰ ਤੋਂ ਕਿਸੇ ਬੰਦੇ ਤੋਂ ਨਹੀਂ ਉਮੀਦ, ਰੱਬ ਤੋਂ ਉਮੀਦ ਆ ਵੀ ਚੱਲ ਅੱਜ ਨਹੀਂ ਕੱਲ੍ਹ ਕਰੂਗਾ। ਹੁਣ ਆਹ ਬਾਈ ਦੀ ਵੀਡੀਓ ਵੇਖ ਲਓ, ਕਿਵੇਂ ਰੋਂਦਾ ਵਿਚਾਰਾ, ਆਪਦਾ ਘਰ ਡਿੱਗਿਆ ਉਹਦਾ, ਕਿਵੇਂ ਰੋਂਦਾ।
ਹੌਸਲਾ ਕਰ ਮੇਰਾ ਵੀਰ, ਕੋਈ ਗੱਲ ਨਹੀਂ, ਤੇਰੇ ਨਾਲ ਆ, ਫਿਕਰ ਨਾ ਕਰ, ਟੈਨਸ਼ਨ ਨਾ। ਪਿੱਛੇ ਆ, ਡਿੱਗਣਾ ਕੋਈ ਢਿੱਗਣਾ ਡਿੱਗ ਪਏ। ਹੌਸਲਾ ਰੱਖ ਮੇਰਾ ਵੀਰ, ਕੁਛ ਵੀ ਕੁਦਰਤ ਅੱਗੇ ਜ਼ੋਰ ਨਹੀਂ ਆ, ਤੇ ਪਰ ਕੋਈ ਨਹੀਂ, ਆਪਾਂ ਕਰਾਂਗੇ ਜਿੰਨੀ ਜੋਗੇ ਹੋਏ ਆ। ਚੁੱਪ ਕਰ, ਹੌਸਲਾ ਰੱਖ ਮੰਨਾ।
ਹੁਣ ਦੱਸੋ ਕਿਸੇ ਨੇ ਆਉਣਾ ਆਉਣਾ ਸਾਥ ਦੇਣ? ਕਿਵੇਂ ਘਰ ਪਾਇਆ, ਕਿਵੇਂ ਨਹੀਂ ਪਾਇਆ, ਕੀ ਕੁਛ ਸੀ, ਕੀ ਕੁਛ ਕਿਵੇਂ ਬਣਾਇਆ, ਕਿਸੇ ਨੂੰ ਕੋਈ ਫਰਕ ਨਹੀਂ, ਕਿਸੇ ਨੂੰ ਕੋਈ ਫਰਕ ਨਹੀਂ। ਆਪੋ ਆਪਦੇ ਮਹਿਲਾਂ 'ਚ ਸੁਰੱਖਿਅਤ ਬੈਠੇ ਆ ਅਗਲੇ, ਅਤੇ ਆਪਾਂ ਮੂੰਹ ਚੱਕ ਕੇ ਵੋਟਾਂ ਪਾ ਦਿੰਦੇ ਹਾਂ ਇੱਦਾਂ। ਕੋਈ ਨਹੀਂ ਮੂਹਰੇ ਆਉਣਾ ਹੁਣ। ਹੁਣ ਰੋਣਿਆਂ ਕੁਛ ਹੱਲ ਨਹੀਂ ਹੋਣਾ, ਰੋਏ 'ਤੇ ਕੁਛ ਹੱਲ ਨਹੀਂ ਹੋਣਾ। ਉਹ ਹੁੰਦਾ ਟਾਈਮ ਆਪਣੇ ਕੋਲੇ ਥੋੜ੍ਹੇ ਦਿਨਾਂ ਦਾ ਟਾਈਮ ਹੁੰਦਾ ਸੋਚ ਵਿਚਾਰ ਕਰਨ ਦਾ ਵੀ ਆਪਾਂ ਕਿਹਨੂੰ ਚੁਣਨਾ, ਕਿੱਦਾਂ ਚੁਣਨਾ। ਬਾਕੀ ਜਿਹਨੂੰ ਮਰਜ਼ੀ ਚੁਣ ਲਓ, ਹੋਣਾ ਤਾਂ ਹਾਲ ਆਹੀ ਆ ਆਪਣਾ। ਦਰਿਆਈ ਇਲਾਕੇ ਦੇ ਨੇੜੇ ਬੈਠਾ ਇੱਕ ਇੱਕ ਬੰਦਾ ਭੁੱਬਾਂ ਮਾਰ ਕੇ ਰੋ ਰਿਹਾ ਕਿ ਅੱਜ ਕੀ ਬਣੂਗਾ, ਕੱਲ੍ਹ ਕੀ ਬਣੂਗਾ। ਕਿਸੇ ਨੇ ਮੂਹਰੇ ਨਹੀਂ ਆਉਣਾ। ਵਿਚਾਰੇ ਜਿਹੜੇ ਦੋ ਹਜ਼ਾਰ ਤੇਈ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਵਿਚਾਰੇ ਮੂਹਰੇ ਆਏ ਸੀਗੇ, ਉਹ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਸਾਥ ਦਿੰਦੇ ਪਏ ਆ। ਕਿੱਥੇ ਸਰਕਾਰ ਨੂੰ ਖੜ੍ਹਨਾ ਚਾਹੀਦਾ, ਕਿੱਥੇ ਬੰਦਾ ਆਪਣੇ ਭਰੋਸੇ, ਆਪਣੇ ਸੰਦਾਂ ਦੇ ਭਰੋਸੇ ਫਿਰਦਾ ਵੀ ਚੱਲ ਕਿਸੇ ਨੇ ਮੂਹਰੇ ਨਹੀਂ ਆਉਣਾ, ਸਾਨੂੰ ਹੋ ਕੇ ਕਰਨਾ ਪੈਣਾ। ਕਿੱਥੇ ਸਰਕਾਰ ਨੂੰ ਚਾਹੀਦਾ ਠੀਕ ਆ, ਜ਼ਿੰਮੇਵਾਰੀ ਪੰਜਾਬ ਦੀ ਜ਼ਿੰਮੇਵਾਰੀ ਜਿਹਦੇ ਸਿਰ 'ਤੇ ਆ, ਉਹਨੂੰ ਚਾਹੀਦਾ ਵੀ ਉਹ ਇਲਾਕੇ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਪਰ ਗੱਲ ਇਉਂ ਆ ਵੀ ਕਿਸੇ ਨੇ ਕੋਈ ਸਾਥ ਨਹੀਂ ਦੇਣਾ। ਆਪਣਾ ਬਚਾਅ ਕਰਕੇ ਰੱਖੋ, ਪਾਣੀ ਆਵੇ ਨਾ ਆਵੇ ਆਪਣੀ ਤਿਆਰੀ ਕਰਕੇ ਰੱਖੋ। ਇਹ ਨਾ ਹੋਵੇ ਵੀ ਅੱਜ ਜਿਹੜੇ ਇਲਾਕੇ ਸੁੱਕੇ ਪਏ ਆ, ਕੱਲ੍ਹ ਨੂੰ ਉੱਥੇ ਵੀ ਪਾਣੀ ਆਵੇ, ਉੱਥੇ ਵੀ ਮਾਰ ਹੋਵੇ ਅਤੇ ਆਪਣੇ ਕੋਲੇ ਕੋਈ ਅਰੇਂਜਮੈਂਟ ਨਾ ਹੋਵੇ। ਆਪਦੇ ਆਪਦੇ ਘਰਾਂ ਦੇ ਵਿੱਚ ਪੂਰੀਆਂ ਸਹੂਲਤਾਂ ਕਰਕੇ ਰੱਖੋ। ਜੋ ਖਾਣ ਪੀਣ ਦਾ ਸਮਾਨ ਆ, ਜੋ ਪਹਿਨਣ ਦਾ ਸਮਾਨ ਆ, ਜੋ ਪਾਉਣ ਦਾ, ਲਾਉਣ ਦਾ, ਜੋ ਵੀ ਸਮਾਨ ਹੁੰਦਾ ਉਹ ਆਪਣਾ ਪੂਰਾ ਕਰਕੇ ਰੱਖੋ, ਤਾਂ ਜੋ ਕੱਲ੍ਹ ਨੂੰ ਆਪਣੇ 'ਤੇ ਮੁਸੀਬਤ ਆਵੇ ਅਤੇ ਆਪਣੇ ਕੋਲ ਪੂਰਾ ਪੂਰਾ ਪ੍ਰਬੰਧ ਹੋਵੇ, ਦੇਖਣਾ ਨਾ ਪਵੇ। ਕਿਸੇ ਨੇ ਮਦਦ ਲੈ ਕੇ। ਕੋਈ ਹੈਲੀਕਾਪਟਰ ਯਾਰ ਇੱਕ ਥਾਂ 'ਤੇ ਚੱਲ ਜੂਗਾ, ਦੋ ਥਾਂ 'ਤੇ ਚੱਲ ਜੂਗਾ। ਹੈਲੀਕਾਪਟਰ ਕਿਹੜਾ ਸਿੱਧਾ ਆਪਣੇ ਹੱਥ 'ਚ ਫੜਾ ਕੇ ਜਾਣਾ, ਉਹਨੇ ਵੀ ਉੱਪਰੋਂ ਹੀ ਸਿੱਟਣਾ, ਅਤੇ ਨਾਲੇ ਕੋਈ ਪਤਾ ਨਹੀਂ ਆਉਣਾ ਵੀ ਆ ਕਿ ਉਹਨੇ ਨਹੀਂ ਆਉਣਾ ਵਾ। ਠੀਕ ਆ, ਪਰ ਇੱਕ ਗੱਲ ਕਹਿਣੀ ਜ਼ਰੂਰ ਚਾਹੁੰਦਾ ਵਾਂ ਵੀ ਆਪਣਾ ਪ੍ਰਬੰਧ ਕਰਕੇ ਰੱਖੋ, ਕਿਸੇ ਦੇ ਮੂੰਹ ਵੱਲ ਦੇਖਣਾ ਨਾ ਪਵੇ ਅਤੇ ਕੱਲ੍ਹ ਨੂੰ ਇਉਂ ਨਾ ਹੋਵੇ ਵੀ ਹਾਂ ਆਪਾਂ ਵੀ ਜਿਹੜੇ ਵਿਚਾਰੇ ਡੁੱਬੇ ਪਏ ਆ ਉਹਨਾਂ ਦੇ ਵਿੱਚ ਆਪਣੀ ਗਿਣਤੀ ਵੀ ਆਵੇ ਅਤੇ ਆਪਣਾ ਵੀ ਉਹੀ ਹਾਲ ਹੋਵੇ। ਜੋ ਵੀਡੀਓ ਮੈਂ ਤੁਹਾਨੂੰ ਦਿਖਾਈਆਂ, ਜੋ ਮੈਂ ਗੱਲਾਂ ਕੀਤੀਆਂ, ਮੈਨੂੰ ਨਹੀਂ ਪਤਾ ਮੈਂ ਸਹੀ ਕੀਤੀਆਂ, ਮੈਨੂੰ ਨਹੀਂ ਪਤਾ ਮੈਂ ਕਿੱਦਾਂ ਕੀਤੀਆਂ, ਪਰ ਯਾਰ ਜੋ ਦਿਲ 'ਚ ਗੱਲਾਂ ਸੀਗੀਆਂ, ਜਿਹੜੀਆਂ ਗੱਲਾਂ ਕੀਤੀਆਂ, ਜਿਵੇਂ ਵੀ ਕੀਤੀਆਂ, ਚੰਗੀਆਂ ਸੀ, ਮਾੜੀਆਂ ਸੀ, ਜਿੱਦਾਂ ਵੀ ਸੀ ਉਹ ਗੱਲਾਂ, ਮੈਂ ਕਹਿੰਦਾ ਵੀ ਤੁਸੀਂ ਇਹ ਵੀਡੀਓ ਨੂੰ ਹੋਰਾਂ ਤੱਕ ਵੀ ਪਹੁੰਚਾਇਓ, ਸ਼ਾਇਦ ਕੋਈ ਇੱਕ ਹੀ ਗੱਲ ਕਿਸੇ ਦੇ ਕੰਮ ਆ ਜੇ। ਠੀਕ ਆ, ਅਤੇ ਜ਼ਿਆਦਾ ਟਾਈਮ ਨਾ ਲੈਂਦੇ ਇਹ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਲਾਸਟ 'ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।